ਜਿਹੜੇ ਅਮਰੀਕਾ ਤੋਂ ਡਿਪੋਰਟੀਜ਼ ਜਿਹੜੇ ਨੇ ਇੰਡੀਆ ਪਹੁੰਚੇ ਨੇ, ਖਾਸ ਕਰਕੇ ਅੰਮ੍ਰਿਤਸਰ ਤਿੰਨ ਜਹਾਜ਼ ਲਾਏ ਗਏ ਨੇ, 333 ਦੇ ਕਰੀਬ ਇੰਡੀਅਨਸ ਕਹਿੰਦੇ ਨੇ ਕਿ ਦੱਸੇ ਜਾ ਰਹੇ ਨੇ, ਉਹਨਾਂ ਚੋਂ 126 27 ਪੰਜਾਬੀ ਦੱਸੇ ਜਾ ਰਹੇ, ਜਿਨ੍ਹਾਂ ਦਾ ਟੋਟਲ ਕਰਕੇ ਵੀ ਖਬਰਾਂ ਛਪ ਗਈਆਂ ਵੀ 43 ਕਰੋੜ ਰੁਪਈਆ ਇਹਨਾਂ ਨੇ ਹੁਣ ਤੱਕ ਜਿਹੜਾ ਆ ਉਹ ਲਾ ਕੇ ਗਏ ਸੀ। ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠੇ, Punjab ਸਰਕਾਰ ਤੇ ਸਵਾਲ ਉੱਠੇ, Punjab ਸਰਕਾਰ ਬੋਲਦੀ ਕਿਉਂ ਨਹੀਂ? ਫਿਰ Punjab ਸਰਕਾਰ ਬੋਲੀ, ਬਹੁਤ ਜ਼ਿਆਦਾ ਸਵਾਲ ਨੇ। Punjab ਸਰਕਾਰ ਇਹ ਕਹਿੰਦੀ ਨਜ਼ਰ ਆਈ ਕਿ ਜੇ ਕਿਸੇ ਨੇ ਬਿਜ਼ਨਸ ਕਰਨਾ ਹੈ, ਅਸੀਂ ਉਹਦੀ ਹੈਲਪ ਕਰਾਂਗੇ, ਪਰ ਜੋ ਲੋਕ ਐਕਸਪੈਕਟ ਕਰ ਰਹੇ ਸ਼ਾਇਦ ਉਹ ਸਰਕਾਰ ਨਹੀਂ ਕਰ ਪਾ ਰਹੀ। ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗੀ ਕਿ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ, ਕੀ ਕੀਤਾ ਤੇ ਕੀ ਕਰਨਾ ਚਾਹੀਦਾ ਸੀ?
ਜਿੱਥੇ ਤੱਕ ਤਾਂ ਉੱਥੇ ਰੁਜ਼ਗਾਰ ਖੋਲ੍ਹ ਕੇ ਦੇਣ ਦੀ ਗੱਲ ਹੈ ਜੀ, ਉਹਦੀ ਥੋੜ੍ਹੀ ਜਿਹੀ ਪਹਿਲਾਂ ਗੱਲ ਕਰਦੇ ਹਾਂ। ਮੈਂ ਖੁਦ ਤੁਹਾਨੂੰ ਕਹਿ ਸਕਦਾ, ਮੈਂ ਕੋਈ ਉਸ ਤਰ੍ਹਾਂ ਦਾ ਫਿਲੈਂਥਰੋਪਿਸਟ ਤਾਂ ਹੈ ਨਹੀਂਗਾ ਕਿ ਕੋਈ ਵੱਡੇ ਬਿਜ਼ਨਸਮੈਨ ਆ। ਜਿੰਨਿਆਂ ਕੁ ਨੂੰ ਕਿਹਾ ਨਾ ਕਿ ਤੁਸੀਂ ਦੱਸੋ ਇੱਥੇ ਕਿਹੜਾ ਕੰਮ ਕਰਨਾ, ਤੁਹਾਡੀ ਹੈਲਪ ਕਰਦੇ ਹਾਂ, ਕੋਈ ਵੀ ਹਾਂ ਨਹੀਂ ਕਰਦਾ। ਕੋਈ ਇੱਕ ਅੱਧਾ ਹੋਵੇਗਾ ਮਾਈ ਦਾ ਲਾਲ, ਕੋਈ ਸੈਂਕੜਿਆਂ ਚੋਂ ਇੱਕ।
ਵਿਜ਼ਨ ਨਹੀਂ ਨਾ ਕਲੀਅਰ ਹੈਗਾ।
ਜੋ ਵੀ ਆ, ਹਾਂਜੀ, ਬਸ ਉਹ ਕਰਨਾ ਨਹੀਂ ਚਾਹੁੰਦੇ। ਉਹ ਇੱਕੋ ਹੀ ਹੈ ਕਿ ਜਾਣਾ ਜਾਣਾ। ਹੁਣ ਇਹ ਦੱਸੋ ਕਿ ਅਸੀਂ ਕਹਿ ਦਿੰਦੇ ਆ ਫਰਜ਼ੀ ਏਜੰਟ, ਨਕਲੀ ਏਜੰਟ, ਨਕਲੀ ਏਜੰਟ, ਪਰ ਅਸਲ ਵਿੱਚ ਕੀ ਇਹ ਕਹਾਣੀ ਵਾਕਿਆ ਇਸ ਤਰ੍ਹਾਂ? ਕਿੰਨੇ ਸਾਲ ਹੋ ਗਏ ਨੇ, ਕਦੋਂ ਜਿਹੜਾ ਮਾਲਟਾ ਕਾਂਡ ਹੋਇਆ ਸੀ ਤੇ ਜਿਹੜੇ ਜਹਾਜ਼ ਦੇ ਵਿੱਚ ਸਮੁੰਦਰ ਦੇ ਵਿੱਚ ਆਪਣੇ ਮੁੰਡੇ ਪ੍ਰੋਪੈਲਰ ਜਿਹੜਾ ਜਹਾਜ਼ ਦਾ ਉਹਦੇ ਵਿੱਚ ਵੱਢ ਹੋ ਕੇ ਮਾਰੇ ਗਏ ਸੀ, ਕਿੰਨੇ ਸਾਲ ਉਹਦੀ ਇਨਕੁਆਇਰੀ ਚੱਲੀ ਆ, ਕਿੰਨਾ ਕੁਝ ਹੋਇਆ, ਨਿਕਲਿਆ ਵਿੱਚੋਂ ਕੁਝ, ਕਿਤਾਬਾਂ ਵੀ ਲਿਖ ਹੋਈਆਂ। ਪਰ ਗੱਲ ਹੈ ਕਿ ਅਸੀਂ ਘਬਰਾਉਂਦੇ ਨਹੀਂ ਰਿਸਕ ਲੈਣ ਲੱਗੇ। ਇਹ ਜਿਹੜਾ ਡੰਕੀ ਰੂਟ ਹੈ, ਦੂਸਰਾ ਤੀਸਰਾ ਹੈ, ਤੇ ਫਿਲਮਾਂ ਵੀ ਬਣ ਗਈਆਂ, ਡਾਕੂਮੈਂਟਰੀਜ਼ ਵੀ ਆ ਗਈਆਂ, ਕਾਮੇਡੀ ਫਿਲਮਾਂ ਵੀ ਬਣ ਗਈਆਂ, ਬਹੁਤ ਕੁਝ ਹੋਇਆ। ਪਰ ਸਾਨੂੰ ਪਤਾ ਵੀ ਹੈ, ਅੱਜ ਕੱਲ੍ਹ ਇਨਫੋਰਮੇਸ਼ਨ ਦਾ ਯੁੱਗ ਹੈ, ਜਿਹੜੇ ਇੱਥੇ ਪਹੁੰਚ ਜਾਂਦੇ ਨੇ ਉਹਨਾਂ ਤਰੀਕਿਆਂ ਦੇ ਵਿੱਚ, USA ਦੇ ਵਿੱਚ ਖਾਸ ਤੌਰ ਤੇ, ਤੇ ਉਹਨਾਂ ਦੀ ਸਕਸੈਸ ਸਟੋਰੀ ਜਦੋਂ ਸਾਹਮਣੇ ਆਉਂਦੀ ਹੈ ਨਾ ਕਿ ਹਾਂ ਵੀ ਉਹਨੀ 2-3 ਸਾਲਾਂ ਦੇ ਵਿੱਚ ਉਹ ਸੈੱਟ ਹੋ ਗਿਆ, ਗ੍ਰੀਨ ਕਾਰਡ ਬਣ ਗਿਆ, ਪੱਕੇ ਹੋ ਗਏ, ਟਰੱਕ ਲੈ ਲਿਆ, ਪਿੱਛੇ ਵੀ ਕੋਠੀ ਖਰੀਦ ਲਈ ਹੈ, ਬਣਾ ਲਈ ਹੈ ਕੋਠੀ, ਆਹ ਕਰ ਲਿਆ, ਉਹ ਕਰ ਲਿਆ, ਫੋਟੋਆਂ ਵੱਡੀਆਂ ਵੱਡੀਆਂ ਗੱਡੀਆਂ ਦੇ ਨਾਲ ਸਮੁੰਦਰਾਂ ਦੇ ਕੰਢੇ ਤੇ ਖੜ੍ਹੇ ਹੋ ਕੇ, ਸਕਸੈਸ ਸਟੋਰੀਜ਼ ਹੈਗੀਆਂ ਨੇ। ਪਰ ਹਰ ਕੋਈ ਲੱਕੀ ਨਹੀਂ ਹੁੰਦਾ। ਸਟਰਗਲ ਅੱਗੇ ਨਾਲੋਂ ਜ਼ਿਆਦਾ ਵੱਧ ਗਈ ਹੈ, ਇਹ ਗੱਲ ਪੱਕੀ ਹੈ। USA ਦੇ ਵਿੱਚ ਕੰਮ ਹੈਗਾ, ਪਰ ਕੰਮ ਜਿਹੜਾ ਹੈ ਜਦੋਂ ਲੋਕਲ ਬੰਦਿਆਂ ਨੂੰ ਨਹੀਂ ਮਿਲੇਗਾ ਤਾਂ ਲੋਕ ਔਖੇ ਹੋਣਗੇ। ਡੋਨਲਡ ਟਰੰਪ ਹੁਣਾਂ ਨੇ ਇਸੇ ਗੱਲ ਦਾ ਰੌਲਾ ਪਾ ਪਾ ਕੇ, ਪਾ ਪਾ ਕੇ ਇਲੈਕਸ਼ਨ ਜਿੱਤ ਲਈ ਹੈ ਤੇ ਹੁਣ ਜਿਹੜੇ ਕਾਰਨਾਮੇ ਕਰ ਰਹੇ ਨੇ, ਖੈਰ ਉਹ ਵੱਖਰੀ ਗੱਲ ਹੈ। ਪਰ ਪੰਜਾਬੀ ਰਿਸਕ ਆਪ ਲੈਂਦੇ ਨੇ। ਜਦੋਂ ਏਜੰਟ ਨੂੰ ਅਸੀਂ 20, 30, 40, 50 ਲੱਖ ਜਿੰਨਾ ਵੀ ਅਸੀਂ ਪੈਸਾ ਫੜਾ ਦਿੰਦੇ ਹਾਂ, ਸਾਨੂੰ ਕੁਝ ਪਤਾ ਨਹੀਂ ਹੁੰਦਾ ਕਿ ਇਹਨੇ ਪਹਿਲਾਂ ਕਿਹੜੇ ਮੁਲਕ ਜਾਣਾ, ਫਿਰ ਕਿੱਥੇ ਜਾਣਾ, ਇਹਦੀ ਟਿਕਟ ਕਿੱਥੇ ਹੋਣੀ ਆ, ਪਾਸਪੋਰਟ ਕਿੱਦਾਂ ਹੋਊਗਾ, ਕਿਹਦੇ ਕੋਲ ਰਹਿਣਾ, ਕਿਹੜਾ ਰਸਤਾ ਸਮੁੰਦਰੀ ਹੈ, ਜੰਗਲ ਹੈ, ਸੜਕ ਹੈ, ਕਿੱਦਾਂ ਕਿੱਦਾਂ ਜਾਣਾ, ਸਾਨੂੰ ਕੁਝ ਪਤਾ ਨਹੀਂ ਹੁੰਦਾ। ਹੋ ਸਕਦਾ ਕਈਆਂ ਨੂੰ ਪਤਾ ਵੀ ਹੋਵੇ, ਪਰ ਜਦੋਂ ਤੱਕ ਪਿੱਛੇ ਤੱਕ ਖਬਰਾਂ ਜਾਂਦੀਆਂ ਫਿਰ ਪਤਾ ਲੱਗ ਜਾਂਦਾ ਕਿ ਆਹ ਆਹ ਕੰਮ ਹੋ ਸਕਦੇ ਨੇ। ਤੁਹਾਨੂੰ ਬੰਦੂਕ ਦੀ ਨੋਕ 'ਤੇ ਵੀ ਅੱਗੇ ਤੋਰਿਆ ਜਾ ਸਕਦਾ ਤੇ ਤੁਹਾਨੂੰ ਕਿਸੇ ਜੰਗਲ ਦੇ ਵਿੱਚੋਂ ਵੀ ਜਿਹੜਾ ਲੰਘਾਇਆ ਜਾ ਸਕਦਾ ਤੇ ਗੰਦੇ ਪਾਣੀ ਦੇ ਵਿੱਚੋਂ, ਦਲਦਲ ਦੇ ਵਿੱਚੋਂ ਵੀ ਲੰਘਣਾ ਪੈ ਸਕਦਾ।
ਤੇ ਮਾੜੇ ਹੋਟਲਾਂ ਦੇ ਵਿੱਚ, ਮਾੜੀਆਂ ਜਗ੍ਹਾ ਤੇ ਇੱਕ ਇੱਕ ਕਮਰੇ ਦੇ ਵਿੱਚ 20-20 ਜਣਿਆਂ ਨੂੰ ਭੁੱਖਣ ਭਾਣੇ ਸੌਣਾ ਵੀ ਪੈ ਸਕਦਾ। ਇਹ ਸਾਰੀਆਂ ਗੱਲਾਂ ਪਤਾ ਹੁੰਦੀਆਂ ਨੇ, ਪਰ ਇਹਦੇ ਬਾਵਜੂਦ ਵੀ ਅਸੀਂ ਉਹ ਸਾਰੇ ਰੂਟ ਲੈਣ ਲਈ ਵੀ ਤਿਆਰ ਹਾਂ, ਉਹ ਰਿਸਕ ਲੈਣ ਲਈ ਵੀ ਤਿਆਰ ਹਾਂ, ਕਿਉਂਕਿ ਮਗਰ ਰਿਵਾਰਡ ਦਿਸ ਰਿਹਾ ਸਾਨੂੰ। ਰਾਹੁਲ ਗਾਂਧੀ ਜਦੋਂ ਆਏ ਨੇ ਪਿੱਛੇ ਜਿਹੇ USA, ਤਾਂ ਉਹ ਇਸ ਤਰ੍ਹਾਂ ਕੁਛ ਜਿਹੜੇ ਹਰਿਆਣੇ ਦੇ ਕੁਛ ਮੁੰਡੇ ਸੀਗੇ, ਉਹਨਾਂ ਦੇ ਅਪਾਰਟਮੈਂਟ ਦੇ ਵਿੱਚ ਚਲੇ ਗਏ ਜਿੱਥੇ ਉਹ ਰਹਿੰਦੇ ਸੀ। ਉਹਨਾਂ ਦੇ ਵਿੱਚ ਬੈਠੇ ਹੋਏ ਨੇ, ਮੰਜੇ ਤੇ ਬੈਠੇ ਹੋਏ ਨੇ ਔਰ ਉਹਨਾਂ ਨਾਲ ਗੱਲਾਂ ਕਰ ਰਹੇ ਨੇ। ਉਹਨਾਂ ਨੂੰ ਕਹਿੰਦੇ ਨੇ ਵੀ ਉਹ ਬਈ ਤੁਸੀਂ ਇਹ ਦੱਸੋ ਕਿ ਤੁਸੀਂ ਪੈਸੇ ਲਾ ਕੇ ਆਏ ਸੀ? ਕਹਿੰਦੇ ਹਾਂਜੀ, ਪੈਸੇ ਲਾ ਕੇ ਆਏ ਸੀ। ਤੇ ਤੁਸੀਂ ਕੀ ਹੁਣ ਸੋਚਦੇ ਹੋ, ਤੁਸੀਂ ਚੰਗਾ ਕੀਤਾ ਕਿ ਮਾੜਾ ਕੀਤਾ? ਉਹ ਕਹਿੰਦੇ ਜੀ ਬਹੁਤ ਚੰਗਾ ਕੀਤਾ। ਉਹ ਮੁੰਡੇ ਇਹ ਕਹਿ ਰਹੇ ਰਾਹੁਲ ਗਾਂਧੀ ਨੂੰ। ਤੇ ਰਾਹੁਲ ਗਾਂਧੀ ਜੋ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖ ਰਿਹਾ, ਵਿਰੋਧੀ ਧਿਰ ਦਾ ਆਗੂ ਵੀ ਆ, ਉਹ ਬੜਾ ਹੈਰਾਨ ਹੋ ਕੇ ਕਹਿੰਦਾ ਅੱਛਾ, ਇੱਕ ਤੁਸੀਂ ਟਰੱਕ ਚਲਾ ਰਹੇ ਹੋ ਇੱਥੇ ਤੇ ਇਹ ਕਿੱਡਾ ਕੁ ਕੰਮ ਹੈ? ਉਹ ਕਹਿੰਦੇ ਜੀ ਟਰੱਕ ਚਲਾਉਂਦੇ ਆ, ਸਾਡੀ ਕਮਾਈ ਇੰਨੀ ਹੈ ਤੇ ਉੱਥੇ 5000, 10,000, 15,000, 20,000, 25,000 ਨੂੰ ਕਰਾਂਗੇ ਕੀ ਅਸੀਂ? ਸਾਡੇ ਕੋਲ ਉੱਥੇ ਉਹ ਐਜੂਕੇਸ਼ਨ ਨਹੀਂ ਜਿਹਦੇ ਨਾਲ ਨੌਕਰੀ ਮਿਲਣੀ, ਵੈਸੇ ਤਾਂ ਨੌਕਰੀਆਂ ਪੜ੍ਹਿਆਂ ਲਈ ਵੀ ਹੈ ਨਹੀਂ, ਤੇ ਸਾਡੇ ਕੋਲ ਸਕਿੱਲ ਲੈਵਲ ਹੈ ਨਹੀਂ ਕਿ ਅਸੀਂ ਕੁਝ ਕਰ ਸਕੀਏ, ਨਾ ਇੰਨਾ ਉੱਥੇ ਸਕੋਪ ਹੈ। ਇਸ ਮੁਲਕ ਨੇ ਸਾਨੂੰ ਦਿੱਤਾ, ਇੱਥੇ ਅਸੀਂ ਭਾਵੇਂ ਟਰੱਕ ਚਲਾਉਂਦੇ ਹਾਂ ਪਰ ਸਾਡੇ ਕੋਲ ਆਪਣੀ ਇੱਕ ਸੈਟਿਸਫੈਕਸ਼ਨ ਹੈ। ਉਹ ਕਹਿੰਦੇ ਅਸੀਂ ਠੀਕ ਕੀਤਾ। ਸੋ ਇੱਕ ਸਾਫ਼ ਸੁਨੇਹਾ ਜਿਹੜਾ ਸੀ ਉੱਥੋਂ ਉਹ ਮਿਲਦਾ। ਇਹ Punjab ਦੇ ਗਲ ਮੜ੍ਹੀ ਗਈ ਗੱਲ ਇਹੋ ਕਿ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਉਤਾਰ ਕੇ ਜਿਹੜਾ ਸੀ Punjab ਨੂੰ, ਮੈਂ ਸਮਝਦਾ ਕਿ ਮੈਂ ਹੁਣ ਕੀ ਕਵਾਂ ਕਿ ਭਾਰਤ ਸਰਕਾਰ ਨੇ ਕੀ ਕੀਤਾ, ਅਸੀਂ ਉੱਧਰ ਨੂੰ ਨਾ ਜਾਈਏ, ਪਰ ਫਿਰ ਵੀ ਮੈਂ ਇੱਕ ਚੰਗਾ ਸਮਝਦਾ ਕਿ ਘੱਟੋ ਘੱਟ ਜਿੰਨੇ ਕੁ ਮੁੰਡੇ ਜਾਂ ਜਿੰਨੇ ਕੁ ਬੱਚੇ, ਲੜਕੀਆਂ, ਜਿੰਨੇ ਕੁ ਕੁੜੀਆਂ ਆਈਆਂ ਸੀ, ਅਸੀਂ ਸਾਂਭ ਤਾਂ ਲਏ ਨਾ। ਜੇ ਸਾਡੇ ਆਪਣੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਦੇ ਵਿੱਚ ਉਤਰੇ ਸੀ, ਸਾਂਭ ਤਾਂ ਲਏ ਨਾ। ਉਹ ਦੂਸਰਿਆਂ ਨੇ ਤਾਂ ਸਾਂਭਣ ਤੋਂ ਇਨਕਾਰ ਹੀ ਕਰ ਦਿੱਤਾ ਇੱਕ ਕਿਸਮ ਦਾ ਕਿ ਚਲੋ ਸਾਂਭ, ਬਾਅਦ ਵਿੱਚ ਭੇਜ ਦਿੱਤੇ ਉਹਨਾਂ ਨੂੰ ਕੈਦੀਆਂ ਵਾਲੀਆਂ ਗੱਡੀਆਂ ਵਿੱਚ ਲੱਦ ਕੇ ਜਿਹੜਾ ਭੇਜਿਆ ਗਿਆ। Punjab ਵਾਲਿਆਂ ਨੇ ਜਿਵੇਂ ਕਿਵੇਂ ਸੀ ਸਾਂਭਿਆ। ਬਾਅਦ ਵਿੱਚ ਕੀ ਹੋਵੇਗਾ ਉਹ ਦੇਖੀ ਜਾਊ। ਕੁਛ ਉਹਨਾਂ ਵਿੱਚੋਂ ਰੂਪੋਸ਼ ਨੇ, ਕਈਆਂ ਨੂੰ ਗੁਆਂਢੀਆਂ ਦੇ, ਆਸੇ-ਪਾਸੇ ਦੇ ਤਾਨੇ ਮਿਹਣੇ, ਮੀਡੀਆ ਦੀ ਸਕਰੂਟਨੀ, ਸਭ ਕੁਝ ਸਹਿਣਾ ਪੈ ਸਕਦਾ ਔਰ ਸਟ੍ਰੇਨ ਵੀ ਉਹਨਾਂ ਤੇ ਹੋਵੇਗਾ। ਪਰ Punjab ਸਰਕਾਰ ਕੀ ਸਕਦੀ ਹੈ, ਕੀ ਕਰ ਸਕਦੀ ਹੈ? Punjab ਸਰਕਾਰ ਨੇ ਪਹਿਲਾਂ ਵੀ ਉਹ ਠੱਗੀ, ਠੱਗ ਏਜੰਟ, ਫਰਜ਼ੀ ਏਜੰਟ, ਇੱਕ ਕੈਨੇਡਾ ਦੀ ਜੇਲ੍ਹ ਦੇ ਵਿੱਚ ਵੀ ਬੈਠਾ ਹੋਇਆ ਜਿਹਨੇ ਸਟੂਡੈਂਟਸ ਨੂੰ ਇਸ ਨਾਲ ਨਕਲੀ ਜਿਹੜੀਆਂ ਆਫਰ ਲੈਟਰ ਬਣਾ ਕੇ ਭੇਜਿਆ ਸੀ। ਇਸ ਤਰ੍ਹਾਂ ਦੇ ਕੇਸ ਬਹੁਤ ਨੇ, ਅੱਜ ਦੇ ਨਹੀਂ। ਅੱਜ ਜਿਹੜੇ ਜੇ ਏਜੰਟ ਫੜੇ ਜਾ ਰਹੇ ਨੇ ਉਹਨਾਂ ਤੇ FIR ਦਰਜ ਹੋ ਰਹੀਆਂ ਨੇ, ਤੇ ਇਹ ਨਹੀਂ ਕਿ ਕੰਮ ਰੁਕ ਜਾਣਾ, ਅਜੇ ਕੰਮ ਸੁਸਤ ਹੈ। ਕੱਲ੍ਹ ਨੂੰ ਅਮਰੀਕਾ ਦੇ ਵਿੱਚ ਸਰਕਾਰ ਬਦਲ ਜਾਂਦੀ, ਕਿਤੇ ਹੋਰ ਬਦਲ ਜਾਂਦੀ ਹੈ, ਇਹਨਾਂ ਨੇ ਫਿਰ ਸ਼ੁਰੂ ਹੋ ਜਾਣਾ, ਫਿਰ ਉੱਠ ਪੈਣੇ ਨੇ। ਫਿਰ ਸਰਕਾਰ ਨੇ ਵੀ ਸੋਚਣਾ ਕਿ ਚਲੋ ਜਿਹੜਾ ਜਾਂਦਾ ਜਾਣ ਦਿਓ, ਅਸੀਂ ਕੀ ਕਰਨਾ ਇਹਦੇ ਵਿੱਚੋਂ ਲੈਣਾ ਦੇਣਾ ਕੀ ਹੈ। ਲੋਕ ਆਪਣੀ ਮਰਜ਼ੀ ਨਾਲ ਪੈਸੇ ਦੇ ਰਹੇ ਨੇ, ਕੋਈ ਇਸ ਤਰ੍ਹਾਂ ਨਹੀਂ ਲੈ, ਕੋਈ ਕਿਸੇ ਦੇ ਘਰ ਨਹੀਂ ਆਉਂਦਾ ਕੋਈ ਕਹਿਣ ਕਿ ਲਿਆਓ ਇੰਨੇ ਪੈਸੇ ਕੱਢੋ ਤੇ ਮੁੰਡਾ ਤੁਹਾਡਾ ਭੇਜੀਏ। ਸਭ ਆਪ ਲੱਭ ਲੱਭ ਕੇ ਜਾਂਦੇ ਨੇ। ਹੁਣ ਜਿਹੜੇ 332 ਇਲੀਗਲ ਇਮੀਗ੍ਰੈਂਟ ਜਿਹੜੇ ਡਿਪੋਰਟ ਕੀਤੇ ਨੇ USA ਨੇ, ਉਹਨਾਂ ਵਿੱਚੋਂ 126 Punjab ਦੇ ਸੀ, 10 ਹਰਿਆਣੇ ਦੇ, 2 ਚੰਡੀਗੜ੍ਹ ਦੇ, ਬਾਕੀ ਗੁਜਰਾਤ ਵਗੈਰਾ ਹੋਰਨਾਂ ਥਾਵਾਂ ਦੇ ਸੀ। ਤੇ ਇਹਨਾਂ ਦੇ ਵਿੱਚ ਹੁਣ ਜਿਹੜੀ ਸਰਕਾਰ ਨੇ ਕਾਰਵਾਈ ਜਿਹੜੀ ਸ਼ੁਰੂ ਕੀਤੀ ਹੈ, ਇੱਕੋ ਦਿਨ ਛਾਪੇਮਾਰੀ ਸੋਮਵਾਰ ਨੂੰ ਜਿਹੜੀ ਹੋਈ ਤੇ ਉਹਦੇ ਵਿੱਚ ਬਹੁਤ ਜਗ੍ਹਾ ਤੇ ਕਾਰਵਾਈ ਹੋਈ। 1274 ਇਮੀਗ੍ਰੇਸ਼ਨ ਫਰਮਸ ਜਿਹੜੀਆਂ ਹੈਗੀਆਂ ਨੇ Punjab ਵਿੱਚ, ਤੁਸੀਂ ਹਿਸਾਬ ਲਾਓ ਟੋਟਲ ਕਿੰਨੀਆਂ ਹੋਣਗੀਆਂ, ਤਾਂ ਉਹਨਾਂ ਵਿੱਚੋਂ 1274 ਤੇ ਕਾਰਵਾਈ ਹੋਈ ਇਮੀਗ੍ਰੇਸ਼ਨ ਫਰਮਸ।
ਉਹ ਏਜੰਟ ਨਹੀਂ ਜਿਹੜੇ ਪਿੰਡਾਂ ਵਿੱਚ ਫਿਰਦੇ ਨੇ ਵੱਡੀਆਂ ਵੱਡੀਆਂ ਗੱਡੀਆਂ ਵਿੱਚ, ਜਿਨ੍ਹਾਂ ਦੀ ਫਰਮ ਹੀ ਕੋਈ ਨਹੀਂ, ਜਿਨ੍ਹਾਂ ਦਾ ਆਫਿਸ ਹੀ ਕੋਈ ਨਹੀਂ, ਜਿਹੜੇ ਇਧਰੋਂ ਗੱਫਾ ਫੜਦੇ ਨੇ, ਉਹਦੇ ਵਿੱਚੋਂ ਆਪਣਾ ਹਿੱਸਾ ਰੱਖਦੇ ਨੇ ਤੇ ਬਾਕੀ ਅੱਗੇ ਤੋਰ ਦਿੰਦੇ ਨੇ। ਔਰ ਉਹ ਨਾ ਪੜ੍ਹੇ ਲਿਖੇ ਨੇ ਉਹਨਾਂ ਵਿੱਚੋਂ ਬਹੁਤੇ, ਬਸ ਚਾਲੂ ਬੰਦੇ ਨੇ, ਕੰਮ ਚਲਾ ਰਹੇ ਨੇ। ਹੁਣ ਇਹਨਾਂ 1274 ਦੇ ਵਿੱਚੋਂ ਸਰਕਾਰ ਕਹਿੰਦੀ ਹੈ ਕਿ 24 FIR ਅਸੀਂ ਦਰਜ ਕਰ ਲਈਆਂ ਨੇ, 7 ਟਰੈਵਲ ਏਜੰਟ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਨੇ ਔਰ 28 ਪੁਲਿਸ ਜ਼ਿਲ੍ਹੇ ਜਿਹੜੇ ਨੇ Punjab ਦੇ ਵਿੱਚ, ਉਹਨਾਂ ਪੁਲਿਸ ਜ਼ਿਲ੍ਹਿਆਂ ਦੇ ਵਿੱਚ ਇਹ ਸੋਮਵਾਰ ਨੂੰ ਕਾਰਵਾਈ ਹੋਈ ਹੈ ਤੇ ਛਾਪੇ ਜਿਹੜੇ ਆਪਰੇਸ਼ਨ ਹੈ ਉਹ ਚਲਾਇਆ ਗਿਆ। ਤੇ Punjab ਦੇ ਵਿੱਚ ਹੋਰ ਦੋ ਡਿਪੋਰਟੀ ਕਹਿੰਦੇ ਕਿ ਪਹੁੰਚੇ ਨੇ ਜਿਹੜੇ ਪਨਾਮਾ ਦੇ ਜ਼ਰੀਏ Punjab ਦੇ ਵਿੱਚ ਆ ਗਏ ਨੇ। ਉਹ ਵੀ ਕਹਿੰਦੇ ਨੇ ਕਿ ਸਾਨੂੰ ਏਜੰਟਾਂ ਨੇ ਠੱਗ ਲਿਆ, ਸਾਨੂੰ ਜਿਹੜਾ ਸੀ ਉਹਨਾਂ ਨੇ ਗਲਤ ਪਾਸੇ ਭੇਜ ਦਿੱਤਾ, ਡੰਕੀ ਰੂਟ ਦੇ ਦਿੱਤਾ, ਇਲੀਗਲ ਤੇ ਰਿਸਕੀ ਪਾਥਵੇ ਆ, ਬਹੁਤ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਤੇ ਸਾਨੂੰ ਅਮਰੀਕਾ। ਇੰਨੇ ਵੀ ਭੋਲੇ ਨਹੀਂ, ਪਤਾ ਹੁੰਦਾ ਹੈ ਜੀ, ਇਹ 'ਚ ਕੋਈ ਗੱਲ ਨਹੀਂ ਆ। ਇਹ 2012 ਦੇ ਵਿੱਚ ਤੁਸੀਂ ਦੇਖੋ Punjab Travel Professionals Regulation Act ਬਣਾਇਆ ਗਿਆ ਸੀ, ਜਿਹਦੇ ਤਹਿਤ ਹਰ ਟਰੈਵਲ ਏਜੰਟ ਨੂੰ ਇੱਕ ਡਿਪਟੀ ਕਮਿਸ਼ਨਰ ਦੇ ਆਫਿਸ ਤੋਂ ਲਾਇਸੈਂਸ ਲੈਣਾ ਪੈਂਦਾ, ਜਿਹੜਾ 5 ਸਾਲ ਲਈ ਵੈਲਿਡ ਹੁੰਦਾ ਤੇ 5 ਸਾਲਾਂ ਬਾਅਦ ਉਹਨੂੰ ਰੀਨਿਊ ਕੀਤਾ ਜਾਂਦਾ। ਤੇ ਨਾਲ ਜਿਹੜੇ ਲਾਇਸੈਂਸਡ ਏਜੰਟ ਨੇ, ਉਹ ਅਗਰ ਉਹਨਾਂ ਨੇ ਕੋਈ ਸੈਮੀਨਾਰ ਕਰਨਾ ਹੋਵੇ ਕਿ ਭਾਈ ਫਲਾਨਾ ਮੁਲਕ ਖੁੱਲ੍ਹਾ ਆ, ਉਹ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਦੇਣੀ ਪੈਂਦੀ ਆ, ਸਾਰੇ ਕਲਾਇੰਟਸ ਦਾ ਰਿਕਾਰਡ ਰੱਖਣਾ ਪੈਂਦਾ ਤੇ ਅਥਾਰਟੀਜ਼ ਵਾਸਤੇ ਕਾਗਜ਼ ਪੱਤਰ ਤਿਆਰ ਰੱਖਣੇ ਉਹਨਾਂ ਨੂੰ ਪੈਂਦੇ ਨੇ। ਸੋ ਲਾਇਸੈਂਸਡ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ, ਉਹ ਅਗਰ ਨਾਨ ਕੰਪਲਾਈਂਸ ਹੋਣ ਤੇ ਉਹਨਾਂ ਦਾ ਜਿਹੜਾ ਹੈ ਲਾਇਸੈਂਸ ਵਗੈਰਾ ਰੱਦ ਵੀ ਕੀਤਾ ਜਾ ਸਕਦਾ। ਪਰ ਸਬਲੀਨ, ਕਹਾਣੀ ਇਹ ਆ, ਲਾਇਸੈਂਸ ਨੂੰ ਪੁੱਛਦਾ ਕੌਣ ਹੈ?
ਬਿਲਕੁਲ।
ਗੱਲ ਤੇ ਇਹ ਆ ਕਿ ਕੋਈ ਜਾਣਦਾ ਪਛਾਣਦਾ, ਯਾਰ ਕਾਪੀ ਲਾਉਣੀ ਹੈ ਜਾਂ ਦੇਖੋ ਇੱਧਰੋਂ ਲਾਉਣੀ, ਹਰ ਪਾਸੇ ਉਹ ਹਾਲ ਹੈ। ਕੁਛ ਇਲਾਕੇ ਖਾਸ ਤੌਰ ਤੇ ਕੁਝ ਭਾਈਚਾਰੇ ਇਹੋ ਜਿਹੇ, ਮੈਂ ਨਾਮ ਨਹੀਂ ਲੈਂਦਾ, ਪਰ ਉਹ ਬਹੁਤ ਇਸ ਵਿੱਚ ਹੈਗੇ ਨੇ। ਉਹਨਾਂ ਨੇ ਠੀਕ ਆ, ਉਹਨਾਂ ਨੇ ਬੜਾ, ਜਿਵੇਂ ਮੈਂ ਕਿਹਾ, ਉਹਨਾਂ ਨੇ ਰਿਵਾਰਡ ਵੀ ਸੋਹਣਾ ਹਾਸਲ ਕੀਤਾ ਇੰਨੇ ਸਾਲਾਂ ਦੇ ਵਿੱਚ, ਪਰ ਟੂ ਮੱਚ ਆਫ ਰਿਸਕ ਆ।
ਜੀ ਜੀ
ਮੈਂ ਸਮਝਦਾ ਕਿ Punjab ਦੇ ਬਾਰੇ ਸਾਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਭਾਰਤ ਦੇ ਬਾਰੇ ਵੀ ਤੇ Punjab ਦੇ ਬਾਰੇ ਵੀ। ਇੰਨਾ ਸਕੋਪ ਹੈ ਨਹੀਂ। ਅਮਰੀਕਾ ਬਹੁਤ ਵਾਸਟ, ਵਿਸ਼ਾਲ ਇਕਨੋਮੀ ਹੈ, ਸਾਨੂੰ ਸਮਝਣਾ ਪੈਣਾ। ਦੁਨੀਆ ਦਾ ਤੀਸਰੇ ਨੰਬਰ ਦਾ ਮੁਲਕ ਹੈ ਜਿੱਥੇ ਸਭ ਤੋਂ ਵੱਧ ਆਬਾਦੀ ਹੈ ਤੇ ਇੰਨੀ ਜ਼ਿਆਦਾ ਵੱਡੀ ਇਕਨੋਮੀ ਕਿਸੇ ਹੋਰ ਦੀ ਨਹੀਂ ਹੈ। ਕੋਈ ਸਾਰੀ ਦੁਨੀਆ ਨਾਲ ਅੱਜ ਉਹ ਮੱਥਾ ਡਾਹ ਰਹੇ ਨੇ ਤੇ ਉਹਨਾਂ ਨੂੰ ਫਰਕ ਨਹੀਂ ਪੈਣਾ। ਉਹਨੇ ਖਰਚਾ ਕੋਲੋਂ ਕਰ ਕਰਕੇ ਭੇਜ ਦਿੱਤੇ। ਜਦੋਂ ਉਹਨਾਂ ਹਿਸਾਬ ਲਾਇਆ ਕਿ ਹੁਣ ਜਿਹੜਾ ਸੁਨੇਹਾ ਅਸੀਂ ਦੇਣਾ ਸੀ ਉਹ ਦੇ ਦਿੱਤਾ, ਹੁਣ ਇੱਥੇ ਪਨਾਮਾ ਛੱਡੀ ਜਾਂਦੇ ਨੇ, ਜਾਣਾ ਜਾਓ, ਆਪੇ ਜਾਓ।
ਇੱਕ ਨਾ ਕੱਲ ਮੈਂ ਖਬਰ ਪੜ੍ਹਦੀ ਸੀ ਜਿਹੜੀ ਮੈਨੂੰ ਪੜ੍ਹ ਕੇ ਬਹੁਤ ਹੈਰਾਨੀ ਹੋਈ। ਦਿਹਾੜੀਦਾਰ ਮਾਪੇ ਸੀ, ਆਪਣੇ ਪੁੱਤ ਦਾ 40 ਲੱਖ ਜੇ ਏਜੰਟ ਨਾਲ ਸੌਦਾ ਕਰ ਲਿਆ ਵੀ ਤੂੰ ਇਹਨੂੰ ਅਮਰੀਕਾ ਪਹੁੰਚਾਉਣਾ। 25 ਲੱਖ ਦੇ ਤਾਂ 20 ਹਾਲੇ ਦੇਣਾ ਸੀ। ਮੁੰਡਾ ਰਾਹ 'ਚ ਜਾਂਦਾ 9 ਮਹੀਨੇ ਤੁਰਿਆ ਫਿਰਦਾ ਰਿਹਾ, ਬਿਮਾਰ ਹੋ ਗਿਆ, ਉਹਦੀ ਉੱਥੇ ਡੈਥ ਹੋ ਗਈ। ਉਹ ਕਹਿੰਦੇ ਅਸੀਂ ਏਜੰਟ ਨੂੰ ਕਹੀ ਗਏ ਕਿ ਸਾਡਾ ਬੱਚਾ ਬਿਮਾਰ ਆ ਤੇ ਵਾਪਸ ਬੁਲਾ ਦੇ, ਤੇ ਪਰ ਏਜੰਟ ਸਾਡਾ ਰਿਸ਼ਤੇਦਾਰ ਸੀ, ਅਸੀਂ ਉਹ 'ਤੇ ਬਹੁਤਾ ਦਬਾਅ ਨਹੀਂ ਪਾ ਸਕੇ।
ਸਾਈਕੀ ਦੇਖੋ ਵੀ ਅਸੀਂ ਰਿਸ਼ਤੇਦਾਰੀ ਨਿਭਾਉਂਦੇ ਨਿਭਾਉਂਦਿਆਂ ਨੇ ਪੁੱਤ ਵੀ ਗਵਾ ਲਿਆ। ਪਰ ਦੋ ਚੀਜ਼ਾਂ ਮੈਨੂੰ ਹੋਰ ਬੜੀਆਂ ਹੈਰਾਨੀ ਵਾਲੀਆਂ ਜਿਹੜੀਆਂ ਲੱਗੀਆਂ ਸੀ, ਮੀਡੀਆ ਰਿਪੋਰਟਸ ਜਿਹੜੀਆਂ ਪੜ੍ਹੀਆਂ, ਮੀਡੀਆ ਰਿਪੋਰਟ ਇਹ ਲੱਗੀ ਸੀ ਕਿ ਬਹੁਤਿਆਂ ਨੂੰ ਇਹ ਨਹੀਂ ਪਤਾ, ਜਿਹੜੇ ਡਿਪੋਰਟੀਜ਼ ਆਏ ਨੇ, ਕਿ ਸਾਡਾ ਏਜੰਟ ਕੌਣ ਹੈ।
ਨਹੀਂ ਪਤਾ।
ਐਡਰੈਸ ਨਹੀਂ ਪਤਾ, ਥਾਂ ਪਤਾ ਨਹੀਂ ਹੈ। ਇੰਸਟਾਗ੍ਰਾਮ ਤੇ ਕਹਿੰਦੇ ਰੀਲਾਂ ਦੇਖੀਆਂ, ਪੈਸੇ ਦੇ ਤੇ ਨਗਦ, ਕੋਈ ਪ੍ਰੂਫ ਨਹੀਂ।
ਜਦੋਂ ਜਿੱਥੋਂ ਵੀ ਫਲਾਈਟ ਫੜਨੀ ਹੈ ਪਹਿਲੀ, ਇਹ ਨਹੀਂ ਪਤਾ ਕਿ ਉਹ ਫਲਾਈਟ ਕਿਹੜੀ ਏਅਰਲਾਈਨ ਦੀ ਆ, ਕਿੱਥੇ ਨੂੰ ਜਾ ਰਹੀ ਆ ਤੇ ਅਸੀਂ ਕਿੱਥੇ ਨੂੰ ਜਾਣਾ। ਉੱਥੇ ਸਾਹਮਣੇ ਫੜ ਕੇ ਕਾਗਜ਼ ਖੜੇ, ਚਲੋ ਜੀ ਚਲੋ, ਵੜ ਜਾਓ ਜੀ, ਵੜ ਜਾਓ ਅੰਦਰ।
ਦੂਸਰੀ ਚੀਜ਼ ਮੈਨੂੰ ਇਹ ਹੈਰਾਨੀ ਹੋਈ, ਇੱਕ ਬੰਦਾ ਐਮਬੀਏ ਕੀਤੀ ਹੋਈ, ਆਪਣੀ ਵਾਈਫ ਨੂੰ ਲੈ ਕੇ ਤੇ 80 ਲੱਖ ਦੇ ਕੇ ਤੇ ਡੰਕੀ ਲਾ ਕੇ ਚਲਾ ਗਿਆ। ਜਿਹੜੇ ਵਾਪਸ ਆਏ ਉਹਨਾਂ ਚ ਸੀ ਇਹ। ਐਮਬੀਏ ਕਰਕੇ 80 ਲੱਖ ਦੇ ਕੇ ਉਹ ਕਹਿ ਰਿਹਾ ਮੈਨੂੰ ਪਤਾ ਨਹੀਂ ਸੀ ਮੈਨੂੰ ਏਜੰਟ ਨੇ ਕਿੱਦਾਂ ਭੇਜਣਾ। ਫਿਰ ਤੁਸੀਂ ਪੜ੍ਹੇ ਲਿਖੇ ਕਾਹਦੇ?
ਸੋ ਇਹ ਦੇਖੋ, ਇਹ ਜਿਹੜਾ ਜਦੋਂ ਕੋਈ ਐਕਸਪਲੋਇਟ ਹੋਣ ਨੂੰ ਤਿਆਰ ਹੈ ਨਾ,
ਫਿਰ ਤੁਹਾਡੀ ਐਕਸਪਲੋਇਟੇਸ਼ਨ ਹੋਣੀ ਹੋਣੀ ਹੈ।
ਸਿੰਪਲ ਗੱਲ ਹੈ, ਬਿਲਕੁਲ ਜੀ।